ਸੰਯੁਕਤ ਮੋਰਚੇ ਦੇ ਸੱਦੇ ਤੇ ਇਕੱਠ 'ਚ ਪਹੁੰਚੇ ਭੈਣੋ ਤੇ ਭਰਾਵੋ, ਜਿਵੇਂ ਕਿਸੇ ਕਵੀ ਨੇ ਕਿਹਾ, ਹਾਕਮ ਦਬਾਉਣਾ ਲੋਚਦੇ, ਸਿਦਕ ਸਾਡੇ ਨੇ ਮਰਨਾ ਨਹੀਂ, ਸੰਗਰਾਮ ਸਾਡੇ ਨੇ ਹਾਰਨਾ ਨਹੀਂ। ਜਿਹੜੇ ਸਾਡੇ ਭਾਰਤ ਦੇ ਹਾਕਮ ਹੈ, ਉਹ ਸਾਡੇ ਇਹਨਾਂ ਸੰਘਰਸ਼ਾਂ ਨੂੰ ਦਬਾਉਣਾ ਲੋਚਦੇ ਹੈ, ਪਰ ਸੰਘਰਸ਼ ਕਰਨ ਵਾਲੇ ਲੋਕ ਜਾਣਦੇ ਹੈ ਕਿ ਆਪਦੀਆਂ ਮੰਗਾਂ ਤੇ ਮਸਲਿਆਂ ਨੂੰ ਮਨਾਉਣ ਦੇ ਲਈ। ਪਰ ਅੱਜ ਇਸ ਅੰਦੋਲਨ ਦੇ ਵਿੱਚ ਲੰਮੇ ਸਮੇਂ ਤੋਂ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਦਾ ਜੋ ਰੋਲ ਹੈ ਇਤਿਹਾਸ ਦੇ ਵਿੱਚ, ਕਿ ਚਾਹੇ ਸਾਡੇ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਉਸ ਸਮੇਂ ਵੀ ਸਾਡੀਆਂ ਭੈਣਾਂ ਨੇ ਦੁੱਖ ਤਕਲੀਫਾਂ ਨੂੰ ਝੱਲਦੇ ਹੋਏ ਸੰਘਰਸ਼ਾਂ ਦੇ ਵਿੱਚ ਸਾਥ ਦਿੱਤਾ। ਤੇ ਚਾਹੇ ਹੁਣ ਦੇ ਹਾਕਮ ਨੇ, ਜਿਨ੍ਹਾਂ ਨੇ ਸਾਮਰਾਜੀ ਮੁਲਕਾਂ ਦੇ ਨਾਲ ਸੰਧੀਆਂ ਕੀਤੀਆਂ ਹੋਈਆਂ ਨੇ, ਸਮਝੌਤੇ ਕੀਤੇ ਹੋਏ ਨੇ, ਉਹਨਾਂ ਦੇ ਬਣਾਏ ਹੋਏ ਕਾਨੂੰਨ ਲਿਆ ਕੇ ਲਾਗੂ ਕਰਦੇ ਨੇ। ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਆਪਣੇ ਔਰਤ ਵਰਗ ਨੂੰ ਨਾਲ ਲੈ ਕੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਵੱਡਾ ਇਤਿਹਾਸਕ ਅੰਦੋਲਨ ਲੜਿਆ ਤੇ ਉਸ ਨਰਿੰਦਰ ਮੋਦੀ ਨੂੰ ਉਹ ਕਾਨੂੰਨ ਰੱਦ ਕਰਨ ਲਈ ਮਜਬੂਰ ਕੀਤਾ। ਪਰ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਨਾ ਉਹਦੀ ਨੀਤੀ ਸੀ ਤੇ ਨਾ ਉਹ ਇਹਨਾਂ ਕਾਨੂੰਨਾਂ ਨੂੰ ਰੱਦ ਕਰਨਾ ਚਾਹੁੰਦਾ ਸੀ। ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰਨਾਂ ਢੰਗਾਂ ਦੇ ਨਾਲ ਇਹ ਕਾਨੂੰਨ ਸਾਡੇ ਲੋਕਾਂ ਤੇ ਮੜ੍ਹੇ ਜਾਣੇ ਨੇ। ਉਦੋਂ ਤੋਂ ਸੰਯੁਕਤ ਕਿਸਾਨ ਮੋਰਚਾ ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਮੈਦਾਨ ਦੇ ਵਿੱਚ। ਭਰਾਵੋ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਆ ਕਿ ਔਰਤਾਂ ਨੂੰ ਜੇ ਤੁਸੀਂ ਨਾਲ ਨਹੀਂ ਲਾਉਂਗੇ, ਇਹਨਾਂ ਨੂੰ ਮੂਹਰਲੀਆਂ ਸਫਾਂ ਦੇ ਵਿੱਚ ਨਹੀਂ ਲਿਆਉਂਗੇ, ਤਾਂ ਜਿੱਡੀ ਵੱਡੀ ਲੜਾਈ ਹੈ, ਇਹ ਜਿੱਤੀ ਨਹੀਂ ਜਾਣੀ। ਦਿੱਲੀ ਅੰਦੋਲਨ ਦੇ ਦੌਰਾਨ ਵੀ ਔਰਤਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ ਨੇ। ਆ ਪੰਜਾਬ ਤੇ ਹਰਿਆਣੇ ਦੀ ਮਹਾਪੰਚਾਇਤ ਦੌਰਾਨ ਸਾਡੀਆਂ ਤਿੰਨ ਬਹਾਦਰ ਮਾਵਾਂ ਨੇ ਸ਼ਹੀਦੀਆਂ ਦਿੱਤੀਆਂ ਨੇ। ਜਦੋਂ ਔਰਤਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਸਾਡੀਆਂ ਜ਼ਮੀਨਾਂ, ਸਾਡਾ ਰੁਜ਼ਗਾਰ, ਸਾਡਾ ਕੁੱਲ ਸਾਰਾ ਕੁਝ ਖੋਹਣ ਦੇ ਵਾਸਤੇ ਹਾਕਮ ਆ ਰਹੇ ਨੇ, ਸਾਮਰਾਜੀ ਮੁਲਕ ਆ ਰਹੇ ਨੇ। ਉਹਨਾਂ ਨੂੰ ਪਿੱਛੇ ਮੋੜਨ ਦੇ ਲਈ ਜਿੰਨਾ ਚਿਰ ਅਸੀਂ ਪਰਿਵਾਰਾਂ ਸਮੇਤ ਇਹਨਾਂ ਸੰਘਰਸ਼ਾਂ ਦੇ ਵਿੱਚ ਮੋਹਰੀ ਰੋਲ ਨਹੀਂ ਦਿੰਦੇ, ਓਨਾ ਚਿਰ ਇਹ ਸੰਘਰਸ਼ ਸਾਡੇ ਜਿਹੜੇ ਹੈਗੇ ਨੇ, ਇਹ ਮੰਗਾਂ ਮਨਾਈਆਂ ਨਹੀਂ ਜਾਣੀਆਂ। ਦੂਸਰੀ ਗੱਲ, ਹਾਕਮਾਂ ਨੂੰ ਭੁਲੇਖਾ ਹੋ ਸਕਦਾ ਹੈ, ਹਾਕਮ ਜਲ, ਜੰਗਲ, ਜ਼ਮੀਨਾਂ ਖੋਹਣ ਤੇ ਆਏ ਹੋਏ ਹੈ, ਚਾਹੇ ਉਹ ਮਣੀਪੁਰ ਹੈ, ਚਾਹੇ ਉਹ ਅਸਾਮ ਦਾ ਬਸਤਰ ਦਾ ਇਲਾਕਾ ਹੈ, ਉੱਥੇ ਫੌਜਾਂ ਲਾਈਆਂ ਹੋਈਆਂ ਨੇ, ਉੱਥੇ ਔਰਤਾਂ ਸਾਡੇ ਉਹਨਾਂ ਜੁਝਾਰੂ ਲੋਕਾਂ ਦੇ ਨਾਲ ਲੜ ਰਹੀਆਂ ਨੇ, ਸ਼ਹਾਦਤਾਂ ਦੇ ਰਹੀਆਂ ਨੇ। ਇਸੇ ਕਰਕੇ ਪੰਜਾਬ ਦਾ ਇਤਿਹਾਸ ਇਹ ਗੱਲ ਦੱਸਦਾ ਹੈ ਕਿ ਜਿੰਨੇ ਵੀ ਕਿਸਾਨੀ ਦੇ ਅੰਦੋਲਨ ਲੜੇ ਨੇ, ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਨੇ ਉਹਨਾਂ ਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਹੈ। ਪਰ ਸਾਡੇ ਵੀਰਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਇਕੱਲਿਆਂ ਲੜਾਈ ਜਿੱਤੀ ਜਾ ਸਕਦੀ ਹੈ। ਨਹੀਂ ਭਰਾਵੋ, ਇਹਨਾਂ ਭੈਣਾਂ ਤੋਂ ਬਗੈਰ ਇਹ ਲੜਾਈ ਜਿੱਤਣੀ ਅਸੰਭਵ ਹੈ, ਸੌਖੀ ਨਹੀਂ ਹੈਗੀ। ਸੋ ਆਓ, ਔਰਤਾਂ ਨੂੰ ਮੂਹਰਲੀਆਂ ਸਫਾਂ 'ਚ ਲੈ ਕੇ ਆਉਣ ਦੇ ਲਈ ਸਾਰੇ ਜ਼ੋਰ ਲਾਈਏ। ਵੱਡੀ ਗਿਣਤੀ ਦੇ ਵਿੱਚ ਔਰਤਾਂ ਨੂੰ ਲਾਮਬੰਦ ਕਰਕੇ ਜਿਵੇਂ ਦਿੱਲੀ ਦਾ ਇਤਿਹਾਸਕ ਅੰਦੋਲਨ ਲੜਿਆ, ਉਵੇਂ ਹੀ ਇਸ ਅੰਦੋਲਨ ਨੂੰ ਹੋਰ ਤੇਜ਼ ਕਰਦੇ ਹੋਏ ਨੀਤੀ ਖਰੜਾ ਰੱਦ ਕਰਾਈਏ, MSP ਤੇ ਹੋਰ ਮੰਗਾਂ ਨੂੰ ਲਾਗੂ ਕਰਾਈਏ। ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।